ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮੂਨਕ ਤਹਿਸੀਲ 'ਚ। ਇਹ ਕ੍ਰਿਸ਼ਨ ਜੀ ਨੇ, 30 ਏਕੜ ਖੇਤੀ ਦੇ ਕਰਦੇ ਨੇ। ਇਹਨਾਂ ਨੇ ਵੈਸਟੀਜ ਦਾ ਹਿਊਮਕ ਗ੍ਰੈਨੂਅਲ ਵਰਤਿਆ ਸੀ। ਇਹ ਆਪਣੀ ਜ਼ਬਾਨੀ ਦੱਸਣਗੇ ਵੀ ਕੀ ਕੀ ਫਰਕ ਹੈ ਝੋਨੇ 'ਚ, ਜਿੱਧਰ ਪਾਈ ਹੈ ਉਧਰ ਕੀ ਫਰਕ ਹੈ, ਜਿੱਧਰ ਪਾਈ ਨਹੀਂ ਉਧਰ ਕੀ ਫਰਕ ਹੈ। ਆ ਦਿਖਾਇਓ ਕ੍ਰਿਸ਼ਨ ਜੀ, ਇਹ ਜਿਹੜਾ ਇਹ ਪੇਡਾ ਹੈ, ਇਹ 'ਚ ਪਾਈ ਨਹੀਂ, ਮੰਨ ਲਓ ਇਹਦਾ ਕਿੰਨਾ ਮੰਨ ਲਓ ਉਹ ਹੈ।
1, 2, 3, 4, 5, 6, 8 ਨੇ ਇਹਦੀਆਂ। 2, 3, 4, 5, 10, 11 ਨੇ।
ਇੱਕ ਪੇਡੇ 'ਚ ਜਿੱਧਰ ਪਾਈ ਨਹੀਂ ਹੈਗੀ ਉਧਰ ਮੰਨ ਲਓ 6-7 ਨੇ, ਬਾਕੀ ਜਿੱਧਰ ਮੰਨ ਲਓ ਪਾਈ ਹੈ ਤਾਂ ਉਧਰ 10 ਤੋਂ 12 ਟਾਹਣੀਆਂ ਹੋ ਚੁੱਕੀਆਂ ਨੇ। PV number 1 ਝੋਨੇ ਦੀ ਵੈਰਾਈਟੀ ਹੈ। ਵੈਸਟੀਜ ਕੰਪਨੀ ਦੇ ਇਹ ਪ੍ਰੋਡਕਟ ਵਰਤ ਰਿਹਾ। ਬਹੁਤ ਤਕੜੇ ਸ਼ਾਨਦਾਰ ਰਿਜ਼ਲਟ ਨੇ। ਇਹ ਮਿਰਚਾਂ ਨੇ ਦੋਸਤੋ, ਕੁਝ ਸਮੇਂ ਪਹਿਲਾਂ ਅਸੀਂ ਦੇਖ ਕੇ ਗਏ ਸੀ, ਮਿਰਚਾਂ ਬਿਲਕੁਲ ਵੀ ਫਲ ਨਹੀਂ ਚੱਕ ਰਹੀਆਂ ਸੀ। ਇਹਨਾਂ ਨੇ ਲਿਕੁਇਡ ਹਿਊਮਕ ਤੇ ਐਗਰੀ 82 ਮਿਰਚਾਂ ਤੇ ਪਾਇਆ ਤਾਂ ਬਹੁਤ ਸੋਹਣਾ ਰਿਜ਼ਲਟ ਇਹਨਾਂ ਨੇ ਲਿਆ। ਦੋਸਤੋ, ਇਹਨਾਂ ਨੇ 5400 ਰੁਪਏ ਦੀ ਵੈਸਟੀਜ ਦੀ ਦਵਾਈ ਲਿਆ ਕੇ ਆਪਣੇ ਖੇਤ 'ਚ ਪਾਈ ਹੈ। ਹੁਣ ਕ੍ਰਿਸ਼ਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਾਰੇ ਖੇਤ ਬਾਰੇ? ਕਿਸਾਨ ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਚਲੋ ਵਧੀਆ ਇਹ ਦਵਾਈ ਠੀਕ ਹੈ, ਲੰਬਾ ਕੰਮ ਕਰੂਗੀ। ਹੌਲੀ ਹੌਲੀ ਪਤਾ ਲੱਗਦਾ ਹੈ ਚੀਜ਼ ਦਾ, ਜਿਵੇਂ ਆਪਾਂ ਵਰਤਾਂਗੇ ਤਾਂ ਹੀ ਪਤਾ ਲੱਗੂ ਨਾ।
ਯੂਰੀਆ DAP ਤੋਂ ਆਪਣਾ ਖਹਿੜਾ ਸਕਦਾ ਹੈ।
ਛੁੱਟੇਗਾ ਤਾਂ ਹੀ ਇਹਨੂੰ, ਜੇ ਆਪਾਂ ਵਰਤਾਂਗੇ ਤਾਂ ਹੀ ਰਿਜ਼ਲਟ ਦੇਖਾਂਗੇ ਤਾਂ ਹੀ ਹੈ ਨਾ।
ਹਾਂ, ਬਿਲਕੁਲ। ਬਾਕੀ ਦੋਸਤੋ, ਝਾੜ ਬਹੁਤ ਵਧੀਆ ਹੈ। ਹੋਰ ਵੀ ਵੀਡੀਓ ਸਾਡੇ ਕੋਲ ਪਈਆਂ ਨੇ, ਤੁਸੀਂ ਨੰਬਰ ਤੇ ਸੰਪਰਕ ਬਣਾ ਸਕਦੇ ਹੋ। ਕਣਕਾਂ 'ਚ ਵੀ ਅਸੀਂ ਨੇ ਇਹ ਬਹੁਤ ਜ਼ਿਆਦਾ ਪਵਾਈ ਸੀ, ਇੱਕ ਇੱਕ ਥੈਲੇ ਨਾਲ ਮੰਨ ਲਓ ਸੇਮ ਕਣਕ ਦਾ ਝਾੜ ਅਸੀਂ ਨੇ ਇੱਕ ਲਿਆ ਇਸ ਤੋਂ। Thank you ਦੋਸਤੋ, ਧੰਨਵਾਦ।